NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬਲਾਚੌਰ ਦੇ ਪਿੰਡ ਰਖਨਾ ਢਾਹਾ ਵਿਖੇ, ਜਿੱਥੇ ਧੰਨ ਧੰਨ ਗੁੱਗਾ ਜਾਹਰ ਪੀਰ ਜੀ ਦੀ ਯਾਦ ਵਿੱਚ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਰਖਨਾ ਢਾਹਾ ਤੇ ਸਮੂਹ ਨਗਰ ਨਿਵਾਸੀ, NRI ਤੇ ਪੰਚਾਇਤ ਮੈਂਬਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਸਾਲਾਨਾ ਛਿੰਝ ਮੇਲਾ ਜਿਹੜਾ ਕਰਵਾਇਆ ਗਿਆ, ਜਿਸ ਵਿੱਚ ਨਾਮਵਰ ਪਹਿਲਵਾਨਾਂ ਨੇ ਹਿੱਸਾ ਲਿਆ। ਇਸ ਮੌਕੇ ਪਹਿਲਾ ਇਨਾਮ ਬੁਲਟ ਮੋਟਰਸਾਈਕਲ, ਦੂਸਰਾ ਇਨਾਮ ਸੱਜਰ ਸੂਈ ਝੋਟੀ, ਤੀਸਰਾ ਇਨਾਮ ਮੋਟਰਸਾਈਕਲ ਤੇ ਸਪੈਸ਼ਲ ਕੁਸ਼ਤੀਆਂ ਵਿੱਚ ਇੱਕ ਮੁੰਦਰੀ ਸੋਨੇ ਦੀ ਤੇ ਨਗਦ 15,000 ਤੇ 11,000 ਰੁਪਏ ਦੇ ਇਨਾਮ ਵੀ ਦਿੱਤੇ ਗਏ। ਆਓ ਦੇਖੀਏ ਇਸ ਸੰਬੰਧੀ NawanShahr Sargarmiyan YouTube channel ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਬਹੁਤ ਵੱਡਾ ਜਿਹੜਾ ਦੰਗਲ ਹੈ, ਉਹ ਵੀ ਇਸੇ ਸੰਸਥਾ ਦੇ ਰਹਿਨੁਮਾਈ ਦੇ ਵਿੱਚ ਕਰਾਇਆ ਜਾਵੇਗਾ। ਆਲਮ ਚੌੜਾ ਤੇ ਉਹ ਸਮਾਪਤ ਹੋ ਚੁੱਕੀਆਂ, 20 ਦੀਆਂ ਕੁਸ਼ਤੀਆਂ ਸ਼ੁਰੂ ਹੋ ਗਈਆਂ ਹੈ। ਸੋ ਮੱਲਾਂ ਨੂੰ ਬੇਨਤੀ ਹੈ, ਆਲਮ ਚੌੜਾ ਤੇ ਇਰਫਾਨ ਲਲੀਆ ਹੈ। ਮੱਲ ਜੀ ਆਓ ਅਖਾੜੇ 'ਚ, ਸੂਰਜ ਫਗਵਾੜਾ ਹੈ ਤੇ ਸੰਜੂ ਰਾਏਪੁਰ ਡੱਬਾ।
ਆਜੋ, ਆਜੋ, ਚਾਰੇ ਪਹਿਲਵਾਨਾਂ ਦੇ ਨਾਂ ਬੋਲੇ ਆ। ਇਹ ਮੱਲ ਲੰਗੋਟੇ ਲਾ ਕੇ ਆਪਣੀ ਜਗ੍ਹਾ ਤੇ ਤਿਆਰੀ ਰੱਖਿਓ ਮੇਰੇ ਵੀਰ। ਤਿੰਨ ਚਾਰ ਰੈਫਰੀ ਸਾਹਿਬ ਲਾਏ ਆ ਤਾਂ ਜੋ ਸਾਰੇ। ਜਰਨੈਲ ਸਿੰਘ ਹੈ, ਸੇਤਰਾ ਪਰਿਵਾਰ, ਉਹਨਾਂ ਵੱਲੋਂ 21,000 ਰੁਪਈਆ ਪੁੱਜ ਗਿਆ। ਬਲਕਾਰ ਸਿੰਘ ਜੀ ਲਾਡੀ ਅਤੇ ਜੋਰਾ ਸਿੰਘ ਜੀ ਯੂਕੇ, ਸਨ ਆਫ ਕਸ਼ਮੀਰ ਸਿੰਘ, ਉਹਨਾਂ ਵੱਲੋਂ ਵੀ 20,000 ਰੁਪਈਆ।
ਸੂਰਜ। ਹਾਂਜੀ।
ਵੱਲੋਂ 20,000 ਰੁਪਈਆ ਇਸ ਛਿੰਝ ਮੇਲੇ ਵਾਸਤੇ ਮਾਇਆ ਪੁੱਜੀ ਹੈ। ਪੰਕਜ ਕੈਨੇਡਾ।
ਧੰਨਵਾਦ ਕਰਦਾ, ਇੱਥੇ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ ਹੈ। ਨੰਗਲਾ ਪਿੰਡ ਹੈ, ਧੰਨ ਧੰਨ ਬਾਬਾ ਧੀਰਜਪਤ ਜੀ ਦੀ ਅਪਾਰ ਬਖਸ਼ਿਸ਼ ਹੈ ਔਰ ਛਿੰਝ ਮੇਲਿਆਂ ਦੇ ਸ਼ੌਕੀਨ ਹੈ। ਮੈਂ ਜਗਦੀਪ ਨੰਗਲ ਜੀ ਦਾ, ਸਰਦਾਰ ਜਗਦੀਪ ਸਿੰਘ ਜੀ ਨੰਗਲਾ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੈ। ਮੱਲ ਜੀ ਕੋਲੋਂ ਪਰਚੀ ਬਾਅਦ ਦੇ ਵਿੱਚ ਦਿੱਤੀ ਜਾਵੇਗੀ। ਸਨੀ ਜਲੰਧਰ ਤੇ ਦੀਪੂ ਕਰਤਾਰਪੁਰ।
ਆਜੋ, ਆਜੋ ਪਹਿਲਵਾਨੋ, ਆਜੋ। ਤਿੰਨ ਤਿੰਨ ਕੁਸ਼ਤੀਆਂ, ਕਿਸੇ ਕੁਸ਼ਤੀ ਤੇ ਖੁੱਲ੍ਹਾ ਸਮਾਂ ਨਹੀਂ ਰੈਫਰੀ ਸਾਹਿਬ ਲਾਣਾ।
ਫਤਿਹਗੜ੍ਹ ਤੇ ਗਦਰ ਰੋਪੜ।
ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਹੋਣਗੀਆਂ। ਜਿਨ੍ਹਾਂ ਮੱਲਾਂ ਦੀ ਕੁਸ਼ਤੀ ਹੋ ਜਾਂਦੀ ਹੈ, ਉਹ ਪਰਚੀ ਕਾਰਡ ਲੈ ਕੇ ਦੰਗਲ ਕਮੇਟੀ ਤੋਂ ਆਪਣਾ ਮਾਨ ਸਨਮਾਨ ਜਿਹੜੇ ਮੇਰੇ ਵੀਰ ਨਾਲੋਂ ਨਾਲ ਪ੍ਰਾਪਤ ਕਰਨਗੇ। ਤਿੰਨ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ। ਇਹ ਆ ਗਏ ਨੇ ਗੱਭਰੂ, ਵੇਖੋ ਖਿੱਚ ਕੇ ਤਿਆਰੀਆਂ।
ਮਾਰ ਮਾਰ ਮਿਹਨਤਾਂ ਦੇ ਬੋਡੀਆਂ ਸ਼ਿੰਗਾਰੀਆਂ, ਕੱਲਾ ਕੱਲਾ ਮਸਲ ਅਗਵਾਈ ਜਾਰੇ ਭਰਦਾ, ਲੱਗਦਾ ਗੱਭਰੂ ਮਿਹਨਤ ਜੀ ਤੋੜ ਕਰਦਾ। ਅੱਜ ਵਾਕਈ ਰੱਕਣਾ ਢਾਹਾਂ ਦੀ ਧਰਤੀ ਦੇ ਸਿਰ ਕੱਢਵੇਂ ਮੁਕਾਬਲੇ, ਕੁੰਡੀਆਂ ਦੇ ਸਿੰਗ ਫਸਣ ਵਾਲੇ। ਆਹ ਤਿੰਨ ਕੁਸ਼ਤੀਆਂ ਚੋਟੀ ਦੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ। ਹਲਕੀ ਹਲਕੀ ਬੱਦਲਵਾਈ ਹੈ, ਠੰਡੀ ਠੰਡੀ ਪੁਰੇ ਦੀ ਹਵਾ ਚੱਲ ਰਹੀ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਧੁੱਪ ਹੈ। ਇਹ ਰੱਕਣਾ ਢਾਹਾਂ ਦਾ ਸਿਰ ਕੱਢਵਾਂ ਛਿੰਝ ਮੇਲਾ।
ਬਹੁਤ ਵਧੀਆ। ਔਰ ਜਿਹੜਾ ਛਿੰਝ ਮੇਲਾ ਹੈ ਪੂਰੇ ਡਿਸਪਲਿਨ ਦੇ ਵਿੱਚ ਹੋ ਰਿਹਾ ਹੈ। ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਸਾਰੇ ਜਿਹੜੇ ਮੱਲ ਹੈ ਉਹ ਕੁਸ਼ਤੀ ਆਰ ਪਾਰ ਦੀ ਕਰ ਰਹੇ ਹੈ। ਪੂਰੇ ਡਿਸਪਲਿਨ ਦੇ ਨਾਲ ਜਿਹੜਾ ਖੇਡ ਮੇਲਾ ਹੈ। ਠੀਕ ਹੈ।
ਸਾਡਾ ਰੱਕੜ ਡੀਜੇ ਸਾਊਂਡ ਸਰਵਿਸ ਬੜੀ ਪਿਆਰੀ ਸਾਊਂਡ ਹੈ। ਹਰ ਖੁਸ਼ੀ ਦੇ ਪਲ, ਹਰ ਖੇਡ ਮੇਲੇ 'ਚ, ਹਰ ਛਿੰਝ ਮੇਲੇ 'ਚ ਰੱਕੜ ਡੀਜੇ ਸਾਊਂਡ ਸਰਵਿਸ ਵਾਲਿਆਂ ਨਾਲ ਸੰਪਰਕ ਕਰੋ। ਬੜੀ ਵਧੀਆ ਸਾਊਂਡ ਹੈ। ਸਾਡੀ ਛੋਟੀ ਆਵਾਜ਼ ਵੱਡੀ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹੈ। ਅਸੀਂ ਡੀਜੇ ਸਾਊਂਡ ਸਰਵਿਸ ਰੱਕੜ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਹੀ PB 20 Doaba, ਜਿਹੜੇ ਮੇਰੇ ਵੀਰ ਕੈਮਰੇ ਫੋਕਸ ਕਰੀ ਬੈਠੇ ਆ, ਐਮਬੀ ਟੀਵੀ ਲਾਈਵ ਮੇਰੇ ਵੀਰ ਹੈ, ਜਿਨ੍ਹਾਂ ਦੀ ਵੈਬਸਾਈਟ ਤੋਂ ਅੱਜ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਬੈਠੇ ਸਾਡੇ NRI ਵੀਰ ਆਪਣੇ ਨਗਰ ਰੱਕੜਾ ਢਾਹਾਂ ਦਾ ਛਿੰਝ ਮੇਲਾ ਤੱਕ ਰਹੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ NRI ਵੀਰਾਂ ਦਾ, ਜਿਹੜੇ ਬਾਹਰ ਬੈਠੇ 18 18 20 20 ਘੰਟੇ ਕੰਮ ਕਰਦੇ ਆ, ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਆ, ਖੇਡਾਂ ਨੂੰ ਪਿਆਰ ਕਰਦੇ ਆ।
ਹਾਂਜੀ ਕੰਗ ਸਾਹਿਬ, 30 ਸੈਕਿੰਡ ਦਿਓ। ਮੈਂ ਚੰਗਿਆੜਾ ਭਲਵਾਨ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਤੀਸਰੀ ਕੁਸ਼ਤੀ ਦੇ ਅੰਪਾਇਰ ਹੈ ਉਹ ਪਲੀਜ਼ ਆਉਣ ਅਖਾੜੇ 'ਚ। ਚੰਗਿਆੜਾ ਭਲਵਾਨ ਜੀ ਆਓ। ਤਿੰਨ ਤਿੰਨ ਕੁਸ਼ਤੀਆਂ ਔਰ ਕੁਸ਼ਤੀ ਕੋਈ ਵੀ ਬਰਾਬਰ ਨਹੀਂ ਛਡਾਈ ਜਾਵੇਗੀ। ਅੱਜ ਦਾ ਲਾਈਵ ਜਿਹੜਾ ਟੈਲੀਕਾਸਟ ਹੈ PB 20 Doaba ਦੇ ਉੱਪਰ ਕੀਤਾ ਜਾ ਰਿਹਾ ਹੈ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਹੜੇ ਤੂਫਾਨ ਹੈ ਥੰਮੇ ਨਹੀਂ ਜਾ ਸਕਦੇ, ਪਰ ਤੂਫਾਨਾਂ ਦਾ ਜਿਹੜਾ ਮੂੰਹ ਉਹ ਮੋੜਿਆ ਜਾ ਸਕਦਾ ਹੈ। ਰੱਕੜਾ ਦੀ ਛਿੰਝ ਕਮੇਟੀ ਨੂੰ ਮੁਬਾਰਕਬਾਦ ਹੈ ਕਿ ਤੂਫਾਨਾਂ ਦਾ ਜਿਹੜਾ, ਭਾਜੀ ਇਕੱਠ ਬਹੁਤ ਹੈ ਅਖਾੜੇ 'ਚ, ਪਲੀਜ਼ ਜਿਹੜੇ ਐਕਸ਼ਨ ਦੇ ਵਿੱਚ ਨੇ ਮੱਲ ਪਹਿਲਾਂ ਬਾਹਰਲੇ ਪਾਸੇ ਆਓ, ਪਹਿਲਾਂ ਬਾਹਰ ਆਓ ਜੀ, ਬਾਹਰ ਬਾਹਰ ਆਓ ਮੱਲ।
ਸਾਰੇ ਨਾ ਆ ਜਾਓ ਮੇਰੇ ਵੀਰ ਕੱਪੜੇ ਲਾ ਕੇ ਬਾਹਰ।
ਸਾਰਾ ਜੀ ਆਪਾਂ ਇਕੱਠੇ ਨੇ, ਕੁਸ਼ਤੀਆਂ ਚਾਰ ਚੱਲ ਰਹੀਆਂ। ਇੱਕ ਮਿੰਟ ਬੈਠੋ ਬੈਠੋ।
ਬਸ ਤਿੰਨ ਕੁਸ਼ਤੀਆਂ, ਜਿੰਨੇ ਰੈਫਰੀ ਸਾਹਿਬ ਹੈ, ਉਸ ਤੋਂ ਵੱਧ ਕਿਸੇ ਭਲਵਾਨ ਨੇ ਅਖਾੜੇ ਦੇ ਵਿੱਚ ਨਹੀਂ ਆਉਣਾ। ਸਿਸਟਮ ਡਿਸਪਲਿਨ ਬਣਾ ਕੇ ਰੱਖੋ। ਬੜੀ ਸੇਵਾ ਕੀਤੀ ਹੈ ਸਾਡੇ ਨੌਜਵਾਨ ਵੀਰਾਂ ਨੇ ਅੱਜ ਦਾ ਛਿੰਝ ਮੇਲਾ ਕਰਾਉਣ ਲਈ, ਬੜੀ ਮਿਹਨਤ ਕੀਤੀ ਹੈ।
ਹੈਲੋ ਹੈਲੋ ਕੰਗ ਸਾਹਿਬ, ਮੇਰੇ ਕੋਲ ਪਰ ਹੈਲੋ ਕੰਗ ਸਾਹਿਬ, ਪਰਚੀਆਂ ਬਹੁਤ ਹੈ, ਥੋੜਾ ਟਾਈਮ ਦਿਓ।
ਬਾਬੇ ਨੇ ਉਹਨਾਂ ਦੀ ਸੇਵਾ ਸਫਲ ਕੀਤੀ ਹੈ।
ਬੰਟੀ ਫਤਿਹਗੜ੍ਹ ਤੇ ਗਦਰ ਰੋਪੜ ਕੁਲ ਤੋਂ ਪਹਿਲਾਂ ਪਰਚੀ ਲੈ ਕੇ ਜਾਓ ਮੇਰੇ ਕੋਲੋਂ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ ਇੱਕ ਦਿਨ ਆਇਓ। ਤਿੰਨ ਤਿੰਨ ਕੁਸ਼ਤੀਆਂ ਕੋਈ ਧੰਨਵਾਦ ਕਰਦਾ ਇੱਥੇ ਪਹੁੰਚੇ ਹੈ। ਬਹੁਤ ਬਹੁਤ ਧੰਨਵਾਦ ਹੈ। ਨੰਗਲਾ ਪਿੰਡ ਹੈ, ਧੰਨ ਧੰਨ ਬਾਬਾ ਧੀਰਜਪਤ ਜੀ ਦੀ ਅਪਾਰ ਬਖਸ਼ਿਸ਼ ਹੈ ਔਰ ਛਿੰਝ ਮੇਲਿਆਂ ਦੇ ਸ਼ੌਕੀਨ ਹੈ। ਮੈਂ ਜਗਦੀਪ ਨੰਗਲ ਜੀ ਦਾ, ਸਰਦਾਰ ਜਗਦੀਪ ਸਿੰਘ ਜੀ ਨੰਗਲਾ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੈ। ਬਲਜੀ ਕੋਲੋਂ ਪਰਚੀ ਬਾਅਦ ਦੇ ਵਿੱਚ ਦਿੱਤੀ ਜਾਵੇਗੀ। ਸਨੀ ਜਲੰਧਰ ਤੇ ਦੀਪੂ ਕਰਤਾਰਪੁਰ,
ਆਜੋ ਆਜੋ ਪਹਿਲਵਾਨੋ ਆਜੋ। ਤਿੰਨ ਤਿੰਨ ਕੁਸ਼ਤੀਆਂ, ਕਿਸੇ ਕੁਸ਼ਤੀ ਤੇ ਖੁੱਲਾ ਸਮਾਂ ਨਹੀਂ ਰੈਫਰੀ ਸਾਹਿਬ ਲਾਣਾ।
ਬੰਟੀ ਫਤਿਹਗੜ੍ਹ ਤੇ ਗਦਰ ਰੋਪੜ।
ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਹੋਣਗੀਆਂ। ਜਿਨ੍ਹਾਂ ਮੱਲਾਂ ਦੀ ਕੁਸ਼ਤੀ ਹੋ ਜਾਂਦੀ ਹੈ, ਉਹ ਪਰਚੀ ਕਾਰਡ ਲੈ ਕੇ ਦੰਗਲ ਕਮੇਟੀ ਤੋਂ ਆਪਣਾ ਮਾਨ ਸਨਮਾਨ ਜਿਹੜੇ ਮੇਰੇ ਵੀਰ ਨਾਲੋਂ ਨਾਲ ਪ੍ਰਾਪਤ ਕਰਨਗੇ। ਤਿੰਨ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ ਕਿ ਆ ਗਏ ਨੇ ਗੱਭਰੂ, ਵੇਖੋ ਖਿੱਚ ਕੇ ਤਿਆਰੀਆਂ, ਮਾਰ ਮਾਰ ਮਿਹਨਤਾਂ ਦੇ ਬੋਡੀਆਂ ਸ਼ਿੰਗਾਰੀਆਂ, ਕੱਲਾ ਕੱਲਾ ਮਸਲ ਅਗਵਾਈ ਜਾਰੇ ਭਰਦਾ, ਲੱਗਦਾ ਗੱਭਰੂ ਮਿਹਨਤ ਜੀ ਤੋੜ ਕਰਦਾ। ਅੱਜ ਵਾਕਈ ਰੱਕਣਾ ਢਾਹਾਂ ਦੀ ਧਰਤੀ ਦੇ ਸਿਰ ਕੱਢਵੇਂ ਮੁਕਾਬਲੇ, ਕੁੰਡੀਆਂ ਦੇ ਸਿੰਗ ਫਸਣ ਵਾਲੇ। ਆਹ ਤਿੰਨ ਕੁਸ਼ਤੀਆਂ ਚੋਟੀ ਦੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ। ਹਲਕੀ ਹਲਕੀ ਬੱਦਲਵਾਈ ਹੈ, ਠੰਡੀ ਠੰਡੀ ਪੁਰੇ ਦੀ ਹਵਾ ਚੱਲ ਰਹੀ ਹੈ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਖਿੜੀ ਧੁੱਪ ਹੈ। ਇਹ ਰੱਕਣਾ ਢਾਹਾਂ ਦਾ ਸਿਰ ਕੱਢਵਾਂ ਛਿੰਝ ਮੇਲਾ ਦੁਆਬੇ।
ਬਹੁਤ ਵਧੀਆ। ਔਰ ਜਿਹੜਾ ਛਿੰਝ ਮੇਲਾ ਹੈ ਪੂਰੇ ਡਿਸਪਲਿਨ ਦੇ ਵਿੱਚ ਹੋ ਰਿਹਾ ਹੈ। ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਸਾਰੇ ਜਿਹੜੇ ਮੱਲ ਹੈ ਉਹ ਕੁਸ਼ਤੀ ਆਰ ਪਾਰ ਦੀ ਕਰ ਰਹੇ ਹੈ। ਪੂਰੇ ਡਿਸਪਲਿਨ ਦੇ ਨਾਲ ਜਿਹੜਾ ਖੇਡ ਮੇਲਾ ਹੈ। ਠੀਕ ਹੈ।
ਸਾਡਾ ਰੱਕੜ ਡੀਜੇ ਸਾਊਂਡ ਸਰਵਿਸ ਬੜੀ ਪਿਆਰੀ ਸਾਊਂਡ ਹੈ। ਹਰ ਖੁਸ਼ੀ ਦੇ ਪਲ, ਹਰ ਖੇਡ ਮੇਲੇ 'ਚ, ਹਰ ਛਿੰਝ ਮੇਲੇ 'ਚ ਰੱਕੜ ਡੀਜੇ ਸਾਊਂਡ ਸਰਵਿਸ ਵਾਲਿਆਂ ਨਾਲ ਸੰਪਰਕ ਕਰੋ। ਬੜੀ ਵਧੀਆ ਸਾਊਂਡ ਹੈ। ਸਾਡੀ ਛੋਟੀ ਆਵਾਜ਼ ਵੱਡੀ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਹੈ। ਅਸੀਂ ਡੀਜੇ ਸਾਊਂਡ ਸਰਵਿਸ ਰੱਕੜ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਨਾਲ ਹੀ PB20 Doaba, ਜਿਹੜੇ ਮੇਰੇ ਵੀਰ ਕੈਮਰੇ ਫੋਕਸ ਕਰੀ ਬੈਠੇ ਆ ਇੱਥੇ ਟੀਵੀ ਲਾਈਵ, ਮੇਰੇ ਵੀਰ ਹੈ, ਜਿਨ੍ਹਾਂ ਦੀ ਵੈਬਸਾਈਟ ਤੋਂ ਅੱਜ ਦੁਨੀਆ ਦੇ ਵੱਖ-ਵੱਖ ਮੁਲਕਾਂ 'ਚ ਬੈਠੇ ਸਾਡੇ NRI ਵੀਰ ਆਪਣੇ ਨਗਰ ਰੱਕੜਾ ਢਾਹਾਂ ਦਾ ਛਿੰਝ ਮੇਲਾ ਤੱਕ ਰਹੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਰੇ NRI ਵੀਰਾਂ ਦਾ, ਜਿਹੜੇ ਬਾਹਰ ਬੈਠੇ 18 18 20 20 ਘੰਟੇ ਕੰਮ ਕਰਦੇ ਆ, ਆਪਣੀ ਮਾਂ ਮਿੱਟੀ ਨਾਲ ਮੋਹ ਕਰਦੇ ਆ, ਖੇਡਾਂ ਨੂੰ ਪਿਆਰ ਕਰਦੇ ਆ।
ਹਾਂਜੀ ਡਾਕਟਰ ਸਾਹਿਬ, 30 ਸੈਕਿੰਡ ਦਿਓ। ਮੈਂ ਚਗਿਆੜਾ ਭਲਵਾਨ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਤੀਸਰੀ ਕੁਸ਼ਤੀ ਦੇ ਅੰਪਾਇਰ ਉਹ ਪਲੀਜ਼ ਆਉਣ ਅਖਾੜੇ 'ਚ। ਚਗਿਆੜਾ ਭਲਵਾਨ ਜੀ ਆਓ। ਤਿੰਨ ਤਿੰਨ ਕੁਸ਼ਤੀਆਂ ਔਰ ਕੁਸ਼ਤੀ ਕੋਈ ਵੀ ਬਰਾਬਰ ਨਹੀਂ ਛੜਾਈ ਜਾਵੇਗੀ। ਅੱਜ ਦਾ ਲਾਈਵ ਜਿਹੜਾ ਟੈਲੀਕਾਸਟ ਹੈ PB20 Doaba ਦੇ ਉੱਪਰ ਕੀਤਾ ਜਾ ਰਿਹਾ ਹੈ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਹੜੇ ਤੂਫਾਨ ਹੈ ਥੰਮੇ ਨਹੀਂ ਜਾ ਸਕਦੇ, ਪਰ ਤੂਫਾਨਾਂ ਦਾ ਜਿਹੜਾ ਮੂੰਹ ਉਹ ਮੋੜਿਆ ਜਾ ਸਕਦਾ ਹੈ। ਰੱਕੜਾ ਦੀ ਛਿੰਝ ਕਮੇਟੀ ਨੂੰ ਮੁਬਾਰਕਬਾਦ ਹੈ ਕਿ ਤੂਫਾਨਾਂ ਦਾ ਜਿਹੜਾ, ਭਾਜੀ ਇਕੱਠ ਬਹੁਤ ਹੈ ਅਖਾੜੇ 'ਚ, ਪਲੀਜ਼ ਜਿਹੜੇ ਐਕਸ਼ਨ ਦੇ ਵਿੱਚ ਨੇ ਮੱਲ ਪਹਿਲਾਂ ਬਾਹਰਲੇ ਪਾਸੇ ਆਓ, ਪਹਿਲਾਂ ਬਾਹਰ ਆਓ ਜੀ, ਬਾਹਰ ਬਾਹਰ ਆਓ ਮੱਲ।
ਸਾਰੇ ਨਾ ਆ ਜਾਓ ਮੇਰੇ ਵੀਰ, ਕੱਪੜੇ ਲਾ ਕੇ ਬਾਹਰ।
ਸਾਰਾ ਜੀ ਆਪਾਂ ਇਕੱਠੇ ਨਹੀਂ, ਕੁਸ਼ਤੀਆਂ ਚਾਰ ਚੱਲ ਰਹੀਆਂ। ਇੱਕ ਮਿੰਟ ਬੈਠੋ ਬੈਠੋ।
ਬਸ ਤਿੰਨ ਕੁਸ਼ਤੀਆਂ, ਜਿੰਨੇ ਰੈਫਰੀ ਸਾਹਿਬ ਹੈ, ਉਸ ਤੋਂ ਵੱਧ ਕਿਸੇ ਭਲਵਾਨ ਨੇ ਅਖਾੜੇ ਦੇ ਵਿੱਚ ਨਹੀਂ ਆਉਣਾ। ਸਿਸਟਮ ਡਿਸਿਪਲਿਨ ਬਣਾ ਕੇ ਰੱਖੋ। ਬੜੀ ਸੇਵਾ ਕੀਤੀ ਹੈ ਸਾਡੇ ਨੌਜਵਾਨ ਵੀਰਾਂ ਨੇ ਅੱਜ ਦਾ ਛਿੰਝ ਮੇਲਾ ਕਰਾਉਣ ਲਈ, ਬੜੀ ਮਿਹਨਤ ਕੀਤੀ ਹੈ ਬਾਬੇ ਨੇ, ਉਹਨਾਂ ਦੀ ਸੇਵਾ ਸਫਲ ਕੀਤੀ ਹੈ।
ਹੈਲੋ ਹੈਲੋ ਕੰਗ ਸਾਹਿਬ, ਮੇਰੇ ਕੋਲ ਪਰ ਹੈਲੋ ਕੰਗ ਸਾਹਿਬ, ਪਰਚੀਆਂ ਬਹੁਤ ਹੈ, ਥੋੜਾ ਟਾਈਮ ਦਿਓ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ, ਕੁਝ ਤੋਂ ਪਹਿਲਾਂ ਪਰਚੀ ਲੈ ਕੇ ਜਾਓ ਮੇਰੇ ਕੋਲੋਂ। ਬੰਟੀ ਫਤਿਹਗੜ੍ਹ ਤੇ ਗਦਰ ਰੋਪੜ ਇੱਕ ਦਿਨ ਆਇਓ, ਤਿੰਨ ਤਿੰਨ ਕੁਸ਼ਤੀਆਂ ਕੋਈ ਸਮੇਂ ਦੇ ਵਿੱਚ ਟੌਪਰ ਮੱਲ ਨਵਾਂਸ਼ਹਿਰ ਜ਼ਿਲ੍ਹੇ ਨੇ ਪੈਦਾ ਕੀਤੇ ਹੈ। ਪਿਤਾ ਜੀ ਨੂੰ ਮਾਣ ਹੈ, ਪੰਜਾਬ ਪੁਲਿਸ ਦੇ ਵਿੱਚ ਵੱਡੇ ਆਫਰ ਹੈ। ਵੜ ਵੜ ਜ਼ੋਰਦਾਰ ਤਾੜੀ, ਦੁਨੀਆ ਦਾ ਵੱਡਾ ਮੱਲ ਹੈ
ਲਓ ਜੀ, ਉੱਧਰ ਮੈਂ ਬੇਨਤੀ ਕਰਾਂ, ਸਾਡਾ ਨਗਰ ਦਾ ਦੋਹਤਾ ਹੈ ਹਰਜਿੰਦਰ ਅਖਾੜਾ ਰੋਡ ਮਜਾਰਾ, ਉਹਦਾ ਇੱਕ ਵਿਸ਼ੇਸ਼ ਸਨਮਾਨ ਹੈ, ਮੇਰੇ ਵੀਰ ਆ ਕੇ ਸਾਡੇ ਕੋਲੋਂ ਪ੍ਰਾਪਤ ਕਰੇ। ਹਰਜਿੰਦਰ ਅਖਾੜਾ ਰੋਡ ਮਜਾਰਾ, ਉਹ ਆ ਕੇ ਮੇਰੇ ਵੀਰ ਉਹ ਗਰਾਊਂਡ ਦੇ ਵਿੱਚ, ਅਖਾੜਾ ਪਾਤਸ਼ਾਹ ਦੇ ਵਿੱਚ ਉਹਨਾਂ ਦਾ ਇੱਕ ਵਿਸ਼ੇਸ਼ ਸਨਮਾਨ ਜਿਹੜਾ ਹੈ 5100 ਦੇ ਨਾਲ ਸਾਡੇ।
ਹਰਜਿੰਦਰ ਰੋਡ ਹੈ। ਮੇਰੇ ਖਿਆਲ ਪਹਿਲਵਾਨ ਪਿਆਰੇ ਕੁੱਲਪੁਰੀਏ ਦਾ ਸ਼ਾਇਦ ਪੋਤਰਾ, ਜੇ ਮੈਂ ਗਲਤ ਨਹੀਂ ਤੇ ਇੱਕ ਵਾਰੀ ਕਰਿਓ ਕਨਫਰਮ ਜੀ।
ਬਹੁਤ ਬਹੁਤ ਧੰਨਵਾਦ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਦੁਨੀਆ ਦਾ ਬਹੁਤ ਵੱਡਾ ਮੱਲ ਕੁੱਲਪੁਰੀਆ ਪੋਤਰਾ ਹਰਜਿੰਦਰ ਰੋਡ ਮਜਾਰੇ ਦੇ ਵਿੱਚ ਜ਼ੋਰ ਕਰਦਾ ਹੈ। ਧੰਨ ਧੰਨ ਬਾਬਾ ਗੰਗਦਾਸ ਅਖਾੜਾ ਹੈ ਔਰ ਆਰਮੀ ਰਿਟਾਇਰ ਸਾਡਾ ਲੱਖਾ ਵੀਰ ਉਸ ਅਖਾੜੇ ਨੂੰ ਚਲਾਉਂਦਾ ਹੈ, ਉਸ ਅਖਾੜੇ ਦਾ ਮੱਲ ਹੈ। ਅੱਜ ਇਸ ਮੱਲ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ ਜੀ।
ਉਧਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਚੜ੍ਹਦੇ ਪਾਸੇ ਬਨਵੈਤ ਸਤੀ ਮਾਤਾ ਜੋ ਰੱਕੜਾਂ ਢਾਹਾਂ ਉਹਨਾਂ ਦੇ ਜਠੇਰੇ ਹੈ, ਉਹ ਸਾਰੀ ਪ੍ਰਬੰਧਕ ਕਮੇਟੀ ਵੱਲੋਂ 5100 ਰੁਪਈਆ ਸਾਡੀ ਰੱਕੜਾਂ ਤੇ ਸਤੀ ਮਾਤਾ ਰੱਕੜਾਂ ਢਾਹਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਸੁੰਦਰ, ਜਿੱਥੇ ਹਰ ਸਾਲ ਵੱਡੇ ਜਠੇਰੇ ਤੇ ਵੱਡਾ ਪ੍ਰਬੰਧ ਕਰਦੇ ਆ, ਉੱਥੇ ਸਾਡੇ ਛਿੰਝ ਮੇਲੇ ਵਾਸਤੇ ਵੀ 5100 ਰੁਪਈਆ ਭੇਜਿਆ ਸੀ। ਬਨਵੈਤ ਸਤੀ ਮਾਤਾ ਰੱਕੜਾਂ ਢਾਹਾਂ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ। ਉੱਧਰ ਹਰਜਿੰਦਰ ਰੋਡ ਮਜਾਰਾ, ਉਹ ਵੀ ਸਾਡੇ ਲਾਗੇ ਪੁੱਜ ਗਿਆ। ਸੁਰਗਵਾਸੀ ਪਿਆਰੇ ਕੁੱਲਪੁਰੀਏ ਪਹਿਲਵਾਨ ਦਾ ਪੁੱਤ ਹੈ ਤੇ ਸਾਡੇ ਨਗਰ ਰੱਕੜਾਂ ਢਾਹਾਂ ਦਾ ਦੋਹਤਾ, ਜਿਹਦਾ ਵਿਸ਼ੇਸ਼ ਸਨਮਾਨ ਅੱਜ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਣਾ ਹੈ। ਸੋ ਬਹੁਤ ਹੀ ਵਧੀਆ ਘੁੱਲੀ ਦਾ ਮਾਲਕ ਹੈ ਕਹਿੰਦੇ ਹਰਜਿੰਦਰ ਰੋਡ ਮਜਾਰਾ, ਸੁਰਗਵਾਸੀ ਪਿਆਰੇ ਕੁੱਲਪੁਰੀਏ ਪਹਿਲਵਾਨ ਦਾ ਇਹ ਪੋਤਾ ਹੈ, ਜਿਹਨੇ ਪੂਰੇ ਹਿਮਾਚਲ ਦੇ ਦੰਗਲਾਂ ਦੇ ਵਿੱਚ ਕਹਿੰਦੇ ਸੁਰਗਵਾਸੀ ਪਿਆਰੇ ਕੁੱਲਪੁਰੀਏ ਦੀਆਂ ਲੰਮਾ ਸਮਾਂ ਗੱਲਾਂ ਹੋਈਆਂ, ਅੱਜ ਵੀ ਉਹਨਾਂ ਦੰਗਲਾਂ ਦੇ ਵਿੱਚ ਉਸ ਵੱਡੇ ਮੱਲ ਨੂੰ ਯਾਦ ਕੀਤਾ ਜਾਂਦਾ ਹੈ। ਸੋ ਹਰਜਿੰਦਰ ਰੋਡ ਮਜਾਰਾ ਪਿੰਡ ਕੁੱਲਪੁਰ ਹੈ, ਪਰ ਅੱਜ ਸਾਡੇ ਨਗਰ ਦਾ ਦੋਹਤਾ ਹੈ, ਉਹਦਾ ਵੀ ਵੱਡਾ ਮਾਨ ਸਨਮਾਨ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਖਾੜਾ ਪਾਤਸ਼ਾਹ ਦੇ ਵਿੱਚ ਕੀਤਾ ਜਾ ਰਿਹਾ ਹੈ।
ਨਾਨਕੇ ਪਿੰਡ ਦੇ ਵਿੱਚ ਵੱਡੇ ਮੱਲ ਦੇ ਪੋਤਰੇ ਦਾ ਅੱਜ ਨਾਨਕੇ ਪਿੰਡ ਦੇ ਵਿੱਚ ਮਾਨ ਸਨਮਾਨ ਹੈ। ਤਿੰਨ ਤਿੰਨ ਕੁਸ਼ਤੀਆਂ ਹੋਣਗੀਆਂ। ਰੁਸਤਮ ਮਾਛੀਵਾੜਾ ਤੇ ਗੋਪੀ ਸਰਾਬ।
ਰੁਸਤਮ ਮਾਛੀਵਾੜਾ ਤੇ ਨਾਲ ਗੋਪੀ। ਬਾਜੀ ਆ ਜਾਓ, ਜਿਨ੍ਹਾਂ ਦੀਆਂ ਪਰਚੀਆਂ ਲਿਖ ਚੁੱਕੀਆਂ, ਉਹ ਆਪੋ ਆਪਣਾ ਜਿਹੜਾ ਰੁਮਾਲੀ ਲੰਗੋਟਾ ਲਾ ਕੇ ਰੱਖਿਓ। ਉਧਰ ਹਰਜਿੰਦਰ ਨੂੰ ਮੁਬਾਰਕਬਾਦ ਹੈ, ਅੱਜ 5100 ਦੀ ਨਕਦ ਰਾਸ਼ੀ ਦੇ ਨਾਲ ਨਾਨਕੇ ਪਿੰਡ ਦੇ ਵਿੱਚ ਰੱਕੜਾਂ ਦੇ ਛਿੰਝ ਮੇਲੇ ਦੇ ਵਿੱਚ ਪ੍ਰਬੰਧਕ ਕਮੇਟੀ ਦੇ ਵੱਲੋਂ ਸਤਿਕਾਰ ਦਿੱਤਾ ਹੈ। ਇਮਰਾਨ ਗੜ੍ਹਸ਼ੰਕਰ ਤੇ ਹੈਰੀ ਪੰਡਤ, ਇਹ ਮੱਲਾਂ ਨੂੰ ਬੇਨਤੀ ਹੈ, ਮੱਲ ਜੀ ਆ ਜਾਓ ਜਲਦੀ।
ਆਓ, ਆਓ, ਅਗਲੇ ਭਲਵਾਨਾਂ ਬੇਨਤੀ, ਭੱਜ ਕੇ ਆ ਜਾਓ ਅਖਾੜੇ 'ਚ। ਮਤਲਬ ਸਮੇਂ ਦਾ, ਮੌਸਮ ਦਾ ਖਿਆਲ ਰੱਖਣਾ, ਇੰਦਰ ਦੇਵਤੇ ਤੋਂ ਬੜੇ ਮੰਗਵੇਂ। ਆਪਾਂ 4-5 ਘੰਟੇ ਦਾ ਸਮਾਂ ਲਿਆ ਦਾਦੇ ਤੋਂ ਕਿ ਆਪਾਂ ਬਹੁਤ ਹੀ ਮਿਹਨਤ ਕਰਕੇ ਦੇਖੋ ਜੇ
ਗੁਰੂ ਘਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਧੁਲੇਤੇ ਦਾ ਗੁਰੂ ਘਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਧੁਲੇਤੇ ਗੁਰੂ ਘਰ ਨੂੰ ਨੁਕਸਾਨ ਪਹੁੰਚਾਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ।
ਪੰਜਾਬ ਜਿੰਦਾਬਾਦ। ਜਿੰਦਾਬਾਦ।
ਆਓ, ਪੂਰਾ ਏਰੀਆ ਕਵਰ ਕਰਨਾ।
ਮੜੇ ਮੜੇ ਹੋਰ ਪਿੱਛੇ ਨੂੰ।
ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ
ਕਰੋ। ਬਹਾਲ ਕਰੋ, ਬਹਾਲ ਕਰੋ। ਧੁਲੇਤੇ ਦਾ ਗੁਰੂ ਘਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। सतगुरु रविदास के सम्मान में। बीएसपी मैदान में। ਸਤਿਗੁਰੂ ਰਵਿਦਾਸ ਕੇ ਸਨਮਾਨ में। बीएसਪੀ ਮੈਦਾਨ में। ਧੁਲੇਤੇ ਦਾ ਗੁਰੂ ਘਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਂਸ਼ੀ ਰਾਮ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬਹਿਨ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬਹਿਨ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
सतगुरु रविदास के सम्मान में।
बीएसपी मैदान में।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਸਾਰੇ ਵਰਕਰ ਸਾਹਿਬਾਨ, ਸਭ ਨੂੰ ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੀ ਹੈ, ਐਮਐਲਏ ਸਾਹਿਬ ਨੇ ਦੱਸਿਆ ਔਰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ ਔਰ ਧੁਲੇਤੇ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ, ਉਹਦੀਆਂ ਦੀਵਾਰਾਂ ਗਿਰਾ ਕੇ ਸਾਨੂੰ ਸਾਡਾ ਧਾਰਮਿਕ ਤੌਰ ਤੇ ਵੀ ਅਪਮਾਨ ਕੀਤਾ ਗਿਆ। ਔਰ ਗੁਰੂ ਰਵਿਦਾਸ ਜੀ ਦੇ ਪੈਰੋਕਾਰ, ਬਾਬਾ ਸਾਹਿਬ ਅੰਬੇਡਕਰ ਜੀ ਦੇ ਪੈਰੋਕਾਰ ਅੱਜ ਮੈਦਾਨ ਦੇ ਵਿੱਚ ਹੈ ਔਰ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦੇਣ ਦੇ ਲਈ ਆਏ ਹਾਂ कि अभी भी संभल जाओ, अभी भी संभलो, नहीं तो मिटा दिए जाओगे। तुम्हारी दास्तां ना होगी दास्तानों में। ਲੋਕ ਭੁੱਲ ਜਾਣਗੇ ਕਦੇ ਆਮ ਆਦਮੀ ਪਾਰਟੀ ਆਈ ਸੀ। ਇਸ ਤਰ੍ਹਾਂ ਦੇ ਕੰਮ ਕਰਨ ਲੱਗ ਪਏ ਆ। ਗੁੰਡਾਗਰਦੀ ਜ਼ੋਰਾਂ ਤੇ ਹੈ, ਗਰੀਬ ਦੀ ਕੋਈ ਸੁਣਵਾਈ ਨਹੀਂ ਹੈ, ਥਾਣਿਆਂ ਕਚਹਿਰੀਆਂ ਵਿੱਚ ਧੱਕੇ ਪੈ ਰਹੇ ਆ। ਉਹ ਤਾਂ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੀ ਲੀਡਰਸ਼ਿਪ ਦਾ, ਜਿਹੜੀ ਸਮੇਂ-ਸਮੇਂ ਤੇ ਜਾ ਕੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਨਛੱਤਰਪਾਲ ਜੀ ਔਰ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਆਪਣੇ ਸਮਾਜ ਨੂੰ ਹੋ ਰਹੀ ਲੁੱਟ ਤੋਂ ਬਚਾ ਰਹੇ ਆ। ਇਸ ਕਰਕੇ ਮੇਰੀ ਬੇਨਤੀ ਆ ਸਾਰੇ ਸਾਥੀਆਂ ਨੂੰ ਕਿ ਇਹ ਸੁਧਰਨ ਵਾਲੇ ਨਹੀਂ, ਇਹ ਸੁਧਰਨ ਵਾਲੇ
ਸਰਕਾਰ ਨੇ ਜਿਹੜਾ ਹੈ ਔੜ ਬਲਾਕ ਨੂੰ ਜਿਹੜਾ ਭੰਗ ਕੀਤਾ ਹੈ, ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਔੜ ਬਲਾਕ ਨੂੰ ਮੁਕੰਮਲ ਜਿਹੜਾ ਉਹਦਾ ਦਰਜਾ ਦਿੱਤਾ ਜਾਵੇ, ਉਹਨੂੰ ਬਹਾਲ ਕੀਤਾ ਜਾਵੇ। ਪਿਛਲੇ ਦਿਨੀਂ ਜਦੋਂ ਵਿਰੋਧ ਹੋਇਆ ਹੈ, ਸਰਕਾਰ ਨੇ ਯੂ ਟਰਨ ਲਿਆ ਹੈ। ਉਸ ਯੂ ਟਰਨ ਦੇ ਵਿੱਚ ਸਰਕਾਰ ਨੇ ਕਿਹਾ ਉੱਤੇ ਮੁਲਾਜ਼ਮ ਕੰਮ ਕਰਨਗੇ। ਇਹ ਜਿਹੜਾ ਅੱਧ ਪਚੱਧ ਦਾ ਫੈਸਲਾ, ਉਹਨੂੰ ਵਾਪਸ ਲੈਣਾ ਚਾਹੀਦਾ ਹੈ। ਮੁਕੰਮਲ ਜਿਹੜਾ ਔੜ ਬਲਾਕ ਨੂੰ ਉਹਨੂੰ ਇਹ ਬਹਾਲ ਕਰਕੇ ਉਹਦਾ ਦਰਜਾ ਦਿੱਤਾ ਜਾਵੇ। ਸਮੁੱਚੀ ਲੀਡਰਸ਼ਿਪ ਦਾ ਇੱਥੇ ਆਈ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਉਹਦਾ ਪ੍ਰੋਗਰਾਮ 7 ਤਰੀਕ ਨੂੰ, 7 ਸਤੰਬਰ ਨੂੰ ਦੁਆਬੇ ਲੈਵਲ ਦੀ ਵੱਡੀ ਜਿਹੜੀ ਹੈ ਰੈਲੀ ਗੁਰਾਇਆ ਵਿੱਚ ਜਿਹੜਾ ਗੁਰਦਾਸ ਮਹਾਰਾਜ ਦੇ ਸਨਮਾਨ 'ਚ ਕੀਤੀ ਜਾ ਰਹੀ ਹੈ। ਸਮੁੱਚੀ ਸੰਗਤ ਨੂੰ, ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਅਸੀਂ ਤੇ ਬੇਨਤੀ ਕਰਦੇ ਹਾਂ ਔਰ ਸਮੁੱਚੇ ਆਏ ਹੋਏ ਮੀਡੀਆ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਰਾਹੀਂ ਪੰਜਾਬ ਸਰਕਾਰ ਤੱਕ ਇਹ ਜਿਹੜਾ ਮੈਸੇਜ ਬਹੁਜਨ ਸਮਾਜ ਪਾਰਟੀ ਦਾ ਕਿ ਉਹ ਸਰਕਾਰ ਨੂੰ, ਇਹ ਜਿਹੜਾ ਅੰਨ੍ਹੀ ਗੋਲੀ ਸਰਕਾਰ ਹੈ, ਉਹਨੂੰ ਇਹ ਕੰਨ ਕਰਨ ਦੇ ਲਈ, ਆਵਾਜ਼ ਪਹੁੰਚਾਉਣ ਲਈ ਤੁਹਾਡੇ ਆਇਆਂ ਦਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਦੇ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ, ਜਿਹੜਾ ਪੰਜਾਬ ਦੀ ਸਰਕਾਰ ਦੀ ਸ਼ਹਿ ਤੇ ਪੰਜਾਬ ਦੀ ਸਰਕਾਰ ਦੁਆਰਾ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਾਈ ਗਈ। ਉਹ ਗੁਰੂ ਘਰ ਦੀ ਜਗ੍ਹਾ ਜਿਹੜੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਮਤਾ ਪਾਇਆ ਔਰ ਉਸ ਤੋਂ ਬਾਅਦ ਪੰਜਾਬ ਦਾ ਜਿਹੜਾ ਰੈਵਨਿਊ ਰਿਕਾਰਡ ਹੈ, ਉਹਦੇ ਵਿੱਚ ਗੁਰੂ ਰਵਿਦਾਸ ਜੀ ਗੁਰੂ ਘਰ ਦੇ ਨਾਂ ਤੇ ਉਹ ਜਗ੍ਹਾ ਆ। ਪੰਜਾਬ ਦੀ ਹਕੂਮਤ ਜਿੱਥੇ ਸਾਰੇ ਵਰਗਾਂ ਨਾਲ ਧੱਕਾ ਕਰ ਰਹੀ ਹੈ, ਉੱਥੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਸ੍ਰੀ ਗੁਰੂ ਕਬੀਰ ਸਾਹਿਬ ਜੀ ਦਾ ਧਾਰਮਿਕ ਸਥਾਨ ਬਟਾਲੇ ਦੇ ਅੰਦਰ ਔਰ ਬਠੋਈ ਦੇ ਅੰਦਰ ਜਿਹੜੇ ਜ਼ਮੀਨੀ ਪੰਚਾਇਤੀ ਲੈਂਡ ਸੀ, ਜਿਹਦੇ ਪੈਸੇ ਵੀ ਜਿਹੜੇ ਗਰੀਬ ਲੋਕਾਂ ਨੇ ਤਾਰੇ, ਉਹਨਾਂ ਨੂੰ ਉਹ ਜ਼ਮੀਨ ਨਹੀਂ ਦੇ ਰਹੀ। ਔਰ ਸਾਡੇ ਨਵਾਂਸ਼ਹਿਰ ਦੇ ਅੰਦਰ ਜਿਹੜਾ ਬਲਾਕ ਔੜ ਹੈ, ਉਹਨੂੰ ਖਤਮ ਕੀਤਾ ਗਿਆ, ਉਹਨੂੰ ਬਹਾਲ ਕਰਨ ਲਈ। ਔਰ ਪੰਜਾਬ ਦੇ ਅੰਦਰ ਬਹੁਤ ਸਾਰਾ ਇਲਾਕਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਸਾਡੇ ਇਲਾਕੇ ਦੇ ਅੰਦਰ ਵੀ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਮਕਾਨ ਡਿੱਗੇ ਆ। ਇਸ ਕਰਕੇ ਅਸੀਂ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਗੁਰੂ ਘਰ ਤੋੜਿਆ ਗਿਆ, ਪੰਜਾਬ ਦੀ ਸਰਕਾਰ ਮਾਫੀ ਮੰਗੇ ਔਰ ਉਸ ਥਾਂ ਤੇ ਗੁਰੂ ਘਰ ਦੀ ਉਸਾਰੀ ਕਰਾਵੇ ਔਰ ਜਿੰਨੇ ਵੀ ਪੰਜਾਬ ਦੇ ਅੰਦਰ ਅਟਰੋਸਿਟੀਜ਼ ਹੋ ਰਹੀਆਂ, ਉਹਨਾਂ ਨੂੰ ਰੋਕਣ ਦਾ ਯਤਨ ਕਰੇ। ਅੱਜ ਬਹੁਜਨ ਸਮਾਜ ਪਾਰਟੀ ਸਾਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਸਾਡੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਇੰਚਾਰਜ ਰਣਧੀਰ ਸਿੰਘ ਬੈਨੀਵਾਲ ਜੀ ਦੀ ਅਗਵਾਈ ਦੇ ਅੰਦਰ ਇਹ ਮੈਮੋਰੰਡਮ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਡੀਸੀ ਰਾਹੀਂ ਭੇਜ ਰਹੇ ਹਾਂ, ਤਾਂ ਜੋ ਇਹਦਾ ਜਲਦ ਤੋਂ ਜਲਦ ਗੁਰੂ ਘਰ ਦਾ ਜਿਹੜਾ ਹੱਲ ਕੀਤਾ ਜਾਵੇ। 7 ਤਰੀਕ ਨੂੰ ਗੁਰਾਇਆਂ ਦੇ ਅੰਦਰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਗੁਰੂ ਘਰ ਬਣਾਉਣ ਦੇ ਲਈ ਜਿਹੜਾ ਅਗਲਾ ਵੱਡਾ ਦੁਆਬੇ ਲੈਵਲ ਦੀ ਜਿਹੜੀ ਰੈਲੀ ਆ, ਉਹ ਕੀਤੀ ਜਾ ਰਹੀ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਉਸ ਵਿੱਚ ਵੀ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ। ਜੈ ਭੀਮ, ਜੈ ਭਾਰਤ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।